ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। ਦੇਸ਼ ਕੱਲ੍ਹ ਆਪਣਾ ਉਨਾਸੀਵਾਂ ਆਜ਼ਾਦੀ ਦਿਵਸ ਮਨਾਏਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਿੱਲੀ ਦੇ ਪ੍ਰਸਿੱਧ ਲਾਲ ਕਿਲੇ ਤੋਂ ਸਮਾਗਮ ਦੀ ਪ੍ਰਧਾਨਗੀ ਕਰਨਗੇ। ਆਜ਼ਾਦੀ ਦਿਹਾੜੇ ਮੌਕੇ ਲੋਕਾਂ ਵੱਲੋਂ ਦੇਸ਼ ਨੂੰ ਸਾਲ ਦੋ ਹਜ਼ਾਰ ਸੰਤਾਲੀ ਤੱਕ ਇੱਕ ਵਿਕਸਿਤ ਦੇਸ਼ ਬਣਾਉਣ ਲਈ ਦਿੱਤੇ ਜਾ ਰਹੇ ਯੋਗਦਾਨ ਨੂੰ ਜਾਣਨ ਵਾਸਤੇ akashvani ਜਲੰਧਰ ਦੇ ਸਮਾਚਾਰ ਯੂਨਿਟ ਨੇ ਲੋਕਾਂ ਨਾਲ ਗੱਲਬਾਤ ਕੀਤੀ। ਆਓ ਸੁਣਦੇ ਹਾਂ।
मेरा नाम अशोक झा है और इस बार पंद्रह अगस्त को हमारे द्वारा, हमारे परिवार के द्वारा ये प्रण लिया जा रहा है, सभी आदमी पहले से ही हम टैक्स पेयर हैं, आगे भी लोगों को प्रेरित करके ज्यादा से ज्यादा टैक्स पेयर बनाने की कोशिश करें, अपने खुद बने और दूसरे को भी कराएं। स्वच्छता और भारत को उन्नत राष्ट्र, इसके लिए हमें स्वच्छ रखेंगे तो बीमारियां कम फैलेगी।
ਮੈਂ ਸੁਬੋਧ ਵਰਮਾ ਫਾਜ਼ਿਲਕਾ ਤੋਂ। ਕਿ ਸਾਡਾ ਮੁਲਕ ਜੋ ਕਿ ਪਿਛਲੇ ਦਸ ਸਾਲਾਂ ਵਿੱਚ ਦੁਨੀਆ ਦੀ ਨੌਵੀਂ ਇਕੋਨਮੀ ਤੋਂ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਇਕੋਨਮੀ ਦਾ ਸਫ਼ਰ ਤੈਅ ਕਰਦੇ ਵਿਕਾਸਸ਼ੀਲ ਤੋਂ ਵਿਕਸਿਤ ਭਾਰਤ ਵੱਲ ਵਧਣ ਦੀ ਯਾਤਰਾ ਬੜੇ ਸੁਚੱਜੇ ਢੰਗ ਨਾਲ ਪੂਰੀ ਕਰ ਰਿਹਾ ਹੈ। ਵੋਕਲ ਫॉर ਲੋਕਲ ਦੇ ਰਾਹੀਂ ਤੇ ਸਾਨੂੰ ਆਪਣੇ ਮੁਲਕ ਵਿੱਚ ਬਣਨ ਵਾਲੀ ਚੀਜ਼ਾਂ ਦਾ ਇਸਤੇਮਾਲ ਵਧਾਉਣਾ ਚਾਹੀਦਾ ਹੈ। ਉੱਥੇ ਹੀ ਆਪਣੇ ਉਤਪਾਦਾਂ ਦੀ ਲਾਗਤ ਤੇ ਕੁਆਲਿਟੀ ਵੀ ਸਾਨੂੰ ਅੰਤਰਰਾਸ਼ਟਰੀ ਪੱਧਰ ਤੇ ਲਿਆਉਣ ਦੀ ਪੂਰੀ ਤਿਆਰੀ ਕਰਨੀ ਚਾਹੀਦੀ ਹੈ।
ਮੈਂ ਗੁਰਪ੍ਰੀਤ ਸਿੰਘ ਪਠਾਨਕੋਟ ਤੋਂ। ਬਿਨਾਂ ਨੌਜਵਾਨਾਂ ਤੋਂ ਦੇਸ਼ ਕੋਈ ਵੀ ਤਰੱਕੀ ਨਹੀਂ ਕਰ ਸਕਦਾ, ਪਰ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੇ ਲਈ ਖੇਡਾਂ ਅਤੇ ਵਿਗਿਆਨ ਦੇ ਖੇਤਰ ਦੇ ਵਿੱਚ ਹੋਰ ਨਵੀਆਂ ਉਹਨਾਂ ਨੂੰ ਫੈਸ ਕਰਨੀਆਂ ਚਾਹੀਦੀਆਂ, ਤਾਂ ਜੋ ਨੌਜਵਾਨ ਉੱਥੋਂ ਸਿੱਖ ਕੇ ਦੇਸ਼ ਦੇ ਲਈ ਖੇਡਣ। ਨਵੇਂ ਨਵੇਂ ਸਟੇਡੀਅਮ ਖੋਲ੍ਹੇ ਜਾਣ, ਨਵੀਆਂ ਨਰਸਰੀਆਂ ਖੋਲ੍ਹੀਆਂ ਜਾਣ, ਨਵੀਆਂ ਲੈਬਾਂ ਖੋਲ੍ਹੀਆਂ ਜਾਣ, ਜਿੱਥੇ ਬੱਚੇ ਪ੍ਰੈਕਟਿਸ ਕਰਕੇ ਆਪਣੇ ਆਪ ਨੂੰ ਹੋਰ ਵਧੀਆ ਤਰੀਕੇ ਨਾਲ ਪੇਸ਼ ਕਰ ਸਕਣ।
ਮੈਂ ਜਸਵਿੰਦਰਪਾਲ ਸਿੰਘ ਮਿੰਟੂ, ਲੈਕਚਰਰ ਪੰਜਾਬੀ, ਸਰਕਾਰੀ ਸੀਨੀਅਰ ਸੈਕੰਡਰੀ ਝੱਖੜਵਾਲਾ। ਕਿਸੇ ਕਵੀ ਨੇ ਕਿਹਾ, ਝੰਡਿਆ ਤਿਰੰਗਿਆ ਨਿਰਾਲੀ ਤੇਰੀ ਸ਼ਾਨ ਏ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਹੈ। ਵਾਕਿਆ ਹੀ ਸਾਨੂੰ ਸਾਡੇ ਤਿਰੰਗੇ ਝੰਡੇ ਉੱਤੇ ਬਹੁਤ ਮਾਣ ਹੈ, ਕਿਉਂਕਿ ਇਹ ਤਿਰੰਗਾ ਝੰਡਾ ਸਾਨੂੰ ਬਹੁਤ ਕੁਰਬਾਨੀਆਂ ਦੇਣ ਤੋਂ ਬਾਅਦ ਮਿਲਿਆ। ਇਸ ਆਜ਼ਾਦੀ ਦੇ ਦਿਹਾੜੇ ਦੇ ਮੌਕੇ ਤੇ ਸਾਨੂੰ ਇਹ ਵੀ ਪ੍ਰਣ ਕਰਨਾ ਚਾਹੀਦਾ ਹੈ ਕਿ ਅਸੀਂ ਆਪਣੇ ਘਰ, ਆਪਣੇ ਸ਼ਹਿਰ, ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੀਏ।
ਮੈਂ doctor Rajiv Manhas, Head University Library System, Baba Farid University of Health Sciences, Faridkot. ਆਉਂਦੇ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਦੇਸ਼ ਨੂੰ ਇੱਕ ਵਿਕਸਿਤ ਦੇਸ਼ ਬਣਾਉਣ ਲਈ ਸਿਰਫ ਸਰਕਾਰ ਨਹੀਂ, ਸਗੋਂ ਹਰੇਕ ਨਾਗਰਿਕ ਆਪਣਾ ਯੋਗਦਾਨ ਪਾਏ। ਗਿਆਨ ਤੇ ਟੈਕਨੋਲੋਜੀ ਦਾ ਵਧੀਆ ਇਸਤੇਮਾਲ ਕਰਦੇ ਹੋਏ ਪਰਿਆਵਰਨ ਦੀ ਸੰਭਾਲ ਅਤੇ ਸਿੱਖਿਆ ਨੂੰ ਸਭ ਲਈ ਪਹੁੰਚਯੋਗ ਬਣਾਉਣਾ ਸਾਡੀ ਜ਼ਿੰਮੇਵਾਰੀ ਹੈ।
मैं प्रदीप रैना, सारे देश के लोग प्रण ले कि हम स्वदेशी अपनाएं। प्रधानमंत्री मोदी जी ने जो हमें बीस सौ तक विकसित भारत का मैप दिया है। के लिए स्वदेशी बहुत जरूरी है। हम अपने कॉटेज इंडस्ट्री, अपनी इंडस्ट्री, अपने देश में बनने वाली चीजों को अपनाएं के द्वारा हम अपने देश की इकोनॉमी को सुदृढ़ कर सकते हैं।
ਜੁਗਰਾਜ ਸਿੰਘ ਆ ਤੇ ਮੈਂ ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ। ਅਸੀਂ ਹਰ ਚੀਜ਼ ਸਰਕਾਰਾਂ ਤੇ ਜਾਂ ਦੂਜਿਆਂ ਦੇ ਉੱਤੇ ਛੱਡ ਨਹੀਂ ਸਕਦੇ, ਨਿਰਭਰ ਨਹੀਂ ਹੋ ਸਕਦੇ। ਸਾਨੂੰ ਸਵੈ ਰੁਜ਼ਗਾਰ ਆਪਣੇ ਆਪ ਪੈਦਾ ਕਰਨੇ ਪੈਣਗੇ। ਸਾਨੂੰ ਆਪਣਾ ਆਲਾ ਦੁਆਲਾ ਠੀਕ ਰੱਖਣਾ ਚਾਹੀਦਾ। ਸਾਨੂੰ ਲੋਕਾਂ ਨੂੰ, ਹੋਰਨਾਂ ਦੋਸਤਾਂ ਮਿੱਤਰਾਂ ਨੂੰ ਪ੍ਰੇਰਨਾ ਦੇਣੀ ਚਾਹੀਦੀ ਹੈ, ਉਹਨਾਂ ਦਾ ਸਾਥ ਦੇਣਾ ਚਾਹੀਦਾ।
Punjab ਸਮੇਤ ਦੇਸ਼ ਭਰ ਵਿੱਚ ਆਜ਼ਾਦੀ ਦਿਵਸ ਮਨਾਉਣ ਲਈ ਹਰ ਘਰ ਤਿਰੰਗਾ, ਹਰ ਘਰ ਸਵੱਛਤਾ, ਸੁਤੰਤਰਤਾ ਦਾ ਉਤਸਵ ਸਵੱਛਤਾ ਦੇ ਨਾਲ ਮੁਹਿੰਮ ਦੇ ਹਿੱਸੇ ਵਜੋਂ ਵੱਖ-ਵੱਖ ਪ੍ਰੋਗਰਾਮ ਅਤੇ ਰੈਲੀਆਂ ਕੱਢੀਆਂ ਜਾ ਰਹੀਆਂ ਨੇ, ਜਿਨ੍ਹਾਂ ਵਿੱਚ ਲੋਕ ਵੱਧ ਚੜ੍ਹ ਕੇ ਹਿੱਸਾ ਵੀ ਲੈ ਰਹੇ ਨੇ। ਵੱਖੋ-ਵੱਖ ਅਧਿਕਾਰੀਆਂ, ਅਧਿਆਪਕਾਂ ਅਤੇ ਲੋਕਾਂ ਨੇ ਇਸ ਮੁਹਿੰਮ ਬਾਰੇ ਜਾਣਕਾਰੀ ਦਿੱਤੀ।
ਮੇਰਾ ਨਾਮ ਮਿਲੀ ਗਰਗ ਹੈ। ਮੈਂ ਮੋਹਾਲੀ ਤੋਂ ਭਾਜਪਾ ਦੀ ਮਹਿਲਾ ਮੋਰਚਾ ਦੀ ਜ਼ਿਲ੍ਹਾ ਅਧਿਅਕਸ਼ ਹਾਂ। ਮੋਹਾਲੀ ਦੀਆਂ ਮਹਿਲਾਵਾਂ, ਖਾਸ ਤੌਰ ਤੇ ਮਹਿਲਾ ਮੋਰਚਾ, ਘਰ ਘਰ ਜਾ ਕੇ ਨਾ ਕੇਵਲ ਤਿਰੰਗਾ ਦੇ ਰਿਹਾ ਹੈ, ਬਲਕਿ ਨਾਲ ਹੀ ਸਵੱਛਤਾ ਦੇ ਅਭਿਆਨ ਵੱਲ ਵੀ ਲੋਕਾਂ ਨੂੰ ਪ੍ਰੇਰਿਤ ਕਰ ਰਿਹਾ ਹੈ। ਸਵੱਛਤਾ ਹੈ ਤਾਂ ਸਿਹਤ ਹੈ, ਸਵੱਛਤਾ ਹੈ ਤਾਂ ਸਾਡਾ ਜੀਵਨ ਹੈ। ਅਸੀਂ ਸਵੱਛਤਾ ਦੇ ਅਭਿਆਨ ਨੂੰ ਅੱਗੇ ਵਧਾਉਂਦੇ ਹੋਏ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ। ਘਰ ਘਰ ਜਾ ਕੇ ਲੋਕਾਂ ਨੂੰ ਇਹ ਵੀ ਦੱਸ ਰਹੇ ਹਾਂ ਕਿ ਗਿੱਲਾ ਸੁੱਕਾ ਕਚਰਾ ਅਲੱਗ-ਅਲੱਗ ਕੀਤਾ ਜਾਏ। ਘਰਾਂ ਵਿੱਚ ਪਿੱਟ ਬਣਾ ਕੇ ਇਸ ਨੂੰ ਰੀਸਾਈਕਲ ਕੀਤਾ ਜਾ ਸਕਦਾ ਹੈ ਤੇ ਵੱਖਰੇ ਵੱਖਰੇ ਤਰੀਕੇ ਨੇ ਜਿਸ ਦੇ ਨਾਲ ਇਹਨਾਂ ਦੀ ਖਾਦ ਵੀ ਬਣਾਈ ਜਾ ਸਕਦੀ ਹੈ।
ਮੈਂ ਗੌਰਵ ਕੱਕੜ, ਜ਼ਿਲ੍ਹਾ ਪ੍ਰਧਾਨ, ਭਾਰਤੀ ਜਨਤਾ ਪਾਰਟੀ ਫਰੀਦਕੋਟ। ਅੱਜ ਫਰੀਦਕੋਟ ਵਿਧਾਨ ਸਭਾ ਵਿੱਚ ਤਿਰੰਗਾ ਯਾਤਰਾ ਕੱਢੀ ਗਈ ਅਤੇ ਹਰ ਇੱਕ ਵਰਕਰ ਨੇ ਪਾਰਟੀ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ ਦੀ ਪਾਲਣ ਕਰਦਿਆਂ ਹੋਇਆਂ ਆਪਣੀ ਛੱਤ ਉੱਤੇ ਤਿਰੰਗਾ ਝੰਡਾ ਲਾ ਕੇ ਹਰ ਘਰ ਤਿਰੰਗਾ ਮੁਹਿੰਮ ਦਾ ਆਗਾਜ਼।
ਹਰ ਘਰ ਤਿਰੰਗਾ, ਹਰ ਘਰ ਸਵੱਛਤਾ ਮੁਹਿੰਮ ਦੌਰਾਨ ਸਾਰੇ ਸ਼ਹਿਰਾਂ ਵਿੱਚ ਸਫਾਈ ਤੇ ਸਪੈਸ਼ਲ ਧਿਆਨ ਦਿੱਤਾ ਗਿਆ ਹੈ। ਫਰੀਦਕੋਟ ਸ਼ਹਿਰ ਵਿੱਚ ਵੀ ਸਪੈਸ਼ਲ ਕਲੀਨ ਡਰਾਈਵ ਚਲਾ ਕੇ ਹਰ ਪਾਸੇ ਸਾਫ਼ ਸਫਾਈ ਕਰਵਾਈ ਜਾ ਰਹੀ ਹੈ। ਸਾਰਾ ਸ਼ਹਿਰ ਤਿਰੰਗੇ ਦੇ ਰੰਗਾਂ ਵਿੱਚ ਰੰਗਿਆ ਹੋਇਆ ਹੈ। ਤਿਰੰਗੇ ਦੇ ਰੰਗ ਲੋਕਾਂ ਨੂੰ ਆਜ਼ਾਦੀ ਦਿਹਾੜੇ ਦੇ ਜੋਸ਼ ਨੂੰ ਵਧਾਉਂਦੇ ਨੇ। ਮੇਰਾ ਖਿਆਲ ਹੈ ਕਿ ਸਵੱਛਤਾ ਅੱਜ ਦੀ ਸਭ ਤੋਂ ਵੱਡੀ ਲੋੜ ਹੈ। ਮੈਂ ਅਪੀਲ ਕਰਦੀ ਹਾਂ, ਹਮੇਸ਼ਾ ਇਸ ਸਵੱਛਤਾ ਦਾ ਹਿੱਸਾ ਬਣੇ ਰਹਿਣ, ਸ਼ਹਿਰ ਨੂੰ ਸਾਫ਼ ਸੁਥਰਾ ਸਵੱਛ ਬਣਾਉਣ ਲਈ ਇਸੇ ਤਰ੍ਹਾਂ ਆਪਣਾ ਯੋਗਦਾਨ ਦਿੰਦੇ ਰਹਿਣ।
ਧਰਮਿੰਦਰ ਸਿੰਘ। ਸਵੱਛਤਾ ਦੀ ਮੁਹਿੰਮ ਨੂੰ ਤੇਜ਼ ਕਰਨ ਵਾਸਤੇ ਪਹਿਲਾਂ ਤਾਂ ਸਕੂਲਾਂ ਦੇ ਵਿੱਚ ਇਸ ਸੰਬੰਧੀ ਜਾਣਕਾਰੀ ਦੇਣੀ ਚਾਹੀਦੀ ਹੈ, ਸੈਮੀਨਾਰ ਲਗਾਉਣੇ ਚਾਹੀਦੇ ਹੈ ਅਤੇ ਸਕੂਲਾਂ ਵਿੱਚ ਕੈਂਪ ਲਗਾਉਣੇ ਚਾਹੀਦੇ ਹੈ, ਅਤੇ ਜੇ ਸਮਾਜ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਵੀ ਇਸ ਸੰਬੰਧੀ ਸੈਮੀਨਾਰ ਲਗਾ ਕੇ ਜਾਗਰੂਕ ਕਰਨਾ ਚਾਹੀਦਾ ਤਾਂ ਕਿ ਸਫਾਈ ਕੀਤੀ ਜਾ ਸਕਦੀ।
ਮੈਂ Sandeep Gautam, solid waste management expert, municipal corporation Pathankot. ਹਰ ਘਰ ਤਿਰੰਗਾ ਹਰ ਘਰ ਸਵੱਛਤਾ ਦੇ ਤਹਿਤ ਹਰ ਸਕੂਲ, ਹਰ ਕਾਲਜ ਦੇ ਸਟੂਡੈਂਟ ਵਿਦਿਆਰਥੀਆਂ ਦੇ ਨਾਲ ਮਿਲ ਕੇ ਰੈਲੀ ਕੱਢ ਰਹੇ ਹਾਂ। ਹਰ ਵਾਰਡ ਦੇ ਵਿੱਚ ਜਾ ਕੇ ਉਹਨਾਂ ਨੂੰ ਮੋਟੀਵੇਟ ਕਰ ਰਹੇ ਹਾਂ ਕਿ ਜਿਵੇਂ ਸਾਨੂੰ ਸੁਤੰਤਰਤਾ ਮਿਲੀ ਹੈ, ਇਸੇ ਤਰ੍ਹਾਂ ਆਪਾਂ ਕੂੜੇ ਤੋਂ ਵੀ ਸੁਤੰਤਰ ਹੋਈਏ।
ਅਮਰਿੰਦਰ ਸਿੰਘ, ਮੰਡਲ ਅਧਿਅਕਸ਼, ਧਾਰੀਵਾਲ ਦਿਹਾਤੀ, ਭਾਰਤੀ ਜਨਤਾ ਪਾਰਟੀ। ਉਹ ਸ਼ਹੀਦ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਕੇ ਸਾਨੂੰ ਆਜ਼ਾਦੀ ਦਾ ਤੋਹਫਾ ਦਿੱਤਾ। ਹਰ ਘਰ ਸਵੱਛਤਾ ਮੁਹਿੰਮ ਰਾਹੀਂ ਅਸੀਂ ਸ਼ਹੀਦੀ ਸਮਾਰਕਾਂ ਦੀ ਸਫਾਈ ਕਰਕੇ ਅਸੀਂ ਇਹ ਮੁਹਿੰਮ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਓ ਅਸੀਂ ਸਭ ਮਿਲ ਕੇ ਇਸ ਮੁਹਿੰਮ ਨੂੰ ਸਫਲ ਬਣਾਈਏ।
ਬਾਰਾਂ ਅਗਸਤ ਨੂੰ ਕੌਮਾਂਤਰੀ ਯੁਵਾ ਦਿਵਸ ਮਨਾਇਆ ਜਾਂਦਾ ਹੈ, ਜਿਸ ਦਾ ਉਦੇਸ਼ ਨੌਜਵਾਨਾਂ ਦੇ ਮੁੱਦਿਆਂ ਨੂੰ ਕੌਮਾਂਤਰੀ ਭਾਈਚਾਰੇ ਦੇ ਧਿਆਨ ਵਿੱਚ ਲਿਆਉਣਾ ਅਤੇ ਅੱਜ ਦੇ ਆਲਮੀ ਸਮਾਜ ਵਿੱਚ ਭਾਈਵਾਲਾਂ ਵੱਲੋਂ ਨੌਜਵਾਨਾਂ ਦੀ ਸਮਰੱਥਾ ਦਾ ਜਸ਼ਨ ਮਨਾਉਣਾ ਹੈ। ਸੂਬੇ ਭਰ ਵਿੱਚ ਨੌਜਵਾਨਾਂ ਨੂੰ ਉਤਸ਼ਾਹਤ ਕਰਨ ਲਈ ਸਰਕਾਰ, ਸਮਾਜ ਅਤੇ ਸੰਸਥਾਵਾਂ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਜਾਣਦੇ ਹਾਂ। ਮੋਹਾਲੀ ਤੋਂ ਮਾਈ ਭਾਰਤ ਦੇ ਪੰਜਾਬ ਤੇ chandigarh ਦੇ ਡਾਇਰੈਕਟਰ ਪਰਮਜੀਤ ਸਿੰਘ ਨੇ ਦੱਸਿਆ।
Paramjit Singh, state director Punjab and Chandigarh My Bharat ਅਤੇ joint director My Bharat headquarter New Delhi. ਵਿਕਸਿਤ ਭਾਰਤ ਨੂੰ ਬਣਾਉਣ ਵਿੱਚ ਨੌਜਵਾਨਾਂ ਦਾ ਸਭ ਤੋਂ ਵੱਡਾ ਯੋਗਦਾਨ ਹੋਏਗਾ। ਸਾਡੇ ਨੌਜਵਾਨ ਮਾਈ ਭਾਰਤ ਪੋਰਟਲ ਦੇ ਉੱਪਰ ਆ ਕੇ ਆਪਣੇ ਆਪ ਨੂੰ ਉੱਥੇ ਰਜਿਸਟਰਡ ਕਰਕੇ ਕਿ ਜੋ ਉਹ ਵੱਖ-ਵੱਖ ਖੇਤਰਾਂ ਦੇ ਵਿੱਚ ਨੌਜਵਾਨਾਂ ਦਾ ਕੀ ਯੋਗਦਾਨ ਹੋ ਸਕਦਾ, ਚਾਹੇ ਉਹ ਸਪੋਰਟਸ ਖੇਤਰ ਦੇ ਵਿੱਚ ਹੋਵੇ, ਚਾਹੇ ਉਹ ਸਕਿੱਲ ਡਿਵੈਲਪਮੈਂਟ ਦੀ ਗੱਲ ਹੋਵੇ ਜਾਂ ਮਤਲਬ ਕਿ ਹੋਰ ਜੋ ਵੀ ਸਾਡੀ ਖਾਸ ਕਰਕੇ ਨਸ਼ਾ ਮੁਕਤ ਭਾਰਤ ਨੂੰ ਬਣਾਉਣ ਵਾਸਤੇ ਵੀ ਨੌਜਵਾਨਾਂ ਦਾ ਸਾਡਾ ਬੜਾ ਵੱਡਾ ਯੋਗਦਾਨ ਹੋ ਸਕਦਾ, ਜਿਹੜਾ ਕਿ ਅਸੀਂ ਪੂਰੀ ਇੱਕ ਮੁਹਿੰਮ ਜਿਹੜੀ ਚਲਾਈ ਹੋਈ ਹੈ। ਨੌਜਵਾਨ ਅੱਗੇ ਆਉਣਗੇ ਤੇ ਦੇਸ਼ ਦੇ ਨਿਰਮਾਣ ਦੇ ਵਿੱਚ ਉਹਨਾਂ ਦਾ, ਰਾਸ਼ਟਰ ਨਿਰਮਾਣ ਦੇ ਵਿੱਚ ਉਹਨਾਂ ਦਾ ਯੋਗਦਾਨ ਹੋਏਗਾ।
ਉਧਰ ਗੁਰਦਾਸਪੁਰ, ਪਟਿਆਲਾ ਅਤੇ ਮੋਗਾ ਤੋਂ ਵੀ ਲੋਕਾਂ ਨੇ ਇਸ ਬਾਰੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ।
ਮੈਂ ਸੰਦੀਪ ਕੌਰ, ਭਾਰਤ ਸਰਕਾਰ ਦੇ ਯੁਵਾ ਮਾਮਲੇ ਅਤੇ ਖੇਡ ਮੰਤਰਾਲੇ ਦੇ ਸਰਕਾਰੀ ਅਦਾਰੇ ਮੇਰਾ ਯੁਵਾ ਭਾਰਤ ਗੁਰਦਾਸਪੁਰ ਦੀ ਜ਼ਿਲ੍ਹਾ ਯੁਵਾ ਅਧਿਕਾਰੀ ਹਾਂ। ਸਭ ਤੋਂ ਪਹਿਲਾਂ ਤਾਂ ਹਰੇਕ ਨੌਜਵਾਨ ਮਾਈ ਭਾਰਤ ਪੋਰਟਲ ਉੱਪਰ ਰਜਿਸਟਰ ਜ਼ਰੂਰ ਕਰਵਾਉਣ, ਜਿਹਦੇ ਨਾਲ ਕਿ ਭਾਰਤ ਸਰਕਾਰ ਵੱਲੋਂ ਸਾਡੇ ਨੌਜਵਾਨਾਂ ਲਈ ਚਲਾਈਆਂ ਜਾ ਰਹੀਆਂ ਅਲੱਗ-ਅਲੱਗ ਗਤੀਵਿਧੀਆਂ ਬਾਰੇ ਉਹ ਜਾਗਰੂਕ ਹੋ ਸਕਣ। ਹਰ ਘਰ ਤਿਰੰਗਾ ਅਭਿਆਨ, ਜਿਸ ਦੇ ਵਿੱਚ ਹਰੇਕ ਨੌਜਵਾਨ ਸਾਡੇ ਦੇਸ਼ ਦੇ ਤਿਰੰਗੇ ਝੰਡੇ ਦੇ ਨਾਲ ਆਪਣੀ ਫੋਟੋ ਲੈਣ ਅਤੇ ਉਸ ਨੂੰ ਹਰ ਘਰ ਤਿਰੰਗਾ ਪੋਰਟਲ ਅਤੇ ਮਾਈ ਭਾਰਤ ਪੋਰਟਲ ਉੱਪਰ ਜ਼ਰੂਰ ਅਪਲੋਡ ਕਰਨ। ਹੁਣ ਦੇ ਨੌਜਵਾਨ ਹੀ ਦੇਸ਼ ਦਾ ਆਉਣ ਵਾਲਾ ਭਵਿੱਖ ਹਨ। ਜੇ ਉਹ ਨਸ਼ਾ ਮੁਕਤ ਹੋਣਗੇ, ਤੰਦਰੁਸਤ ਰਹਿਣਗੇ, ਤਾਂ ਸਾਡੇ ਦੇਸ਼ ਨੂੰ ਵਿਕਸਿਤ ਦੇਸ਼ ਬਣਨ ਤੋਂ ਕੋਈ ਨਹੀਂ ਰੋਕ ਸਕਦਾ।
ਭਗਵਾਨ ਦਾਸ ਗੁਪਤਾ, ਪਟਿਆਲਾ, punjab. ਸਾਡਾ ਨੌਜਵਾਨ ਜਿਹੜਾ ਹੈ ਉਹ ਵਿਗਿਆਨ ਟੈਕਨੋਲੋਜੀ ਦੇ ਨਾਲ ਨਾਲ ਹਰ ਖੇਤਰ ਦੇ ਵਿੱਚ ਬਹੁਤ ਅੱਛਾ ਯੋਗਦਾਨ ਪਾ ਰਿਹਾ। ਇਸ ਦੇ ਕਰਕੇ ਸਾਡਾ ਜਿਹੜਾ ਦੇਸ਼ ਹੈ ਉਹ ਤਰੱਕੀ ਵੱਲ ਨੂੰ ਵੱਧ ਰਿਹਾ। ਸਾਡੇ ਜਿਹੜੇ ਸਿਆਣੇ ਬਜ਼ੁਰਗ ਨੇ, ਉਹਨਾਂ ਦੇ ਨਾਲ ਸਾਡੇ ਨੌਜਵਾਨ ਮਿਲ ਕੇ ਕੰਮ ਕਰਨਗੇ ਤਾਂ ਉਹਦੇ ਰਿਜ਼ਲਟਸ ਜਿਹੜੇ ਨੇ ਬਹੁਤ ਹੀ ਵਧੀਆ ਨਿਕਲਣਗੇ।
ਮੇਰਾ ਨਾਮ ਹਰਦੀਪ ਸਿੰਘ, ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਕਰਾਲਾ ਪਟਿਆਲਾ ਵਿਖੇ ਪੰਜਾਬੀ ਅਧਿਆਪਕ ਦੇ ਤੌਰ 'ਤੇ ਸੇਵਾ ਨਿਭਾ ਰਿਹਾ। ਕਿਸੇ ਵੀ ਦੇਸ਼ ਦਾ ਭਵਿੱਖ ਉੱਥੋਂ ਦੀ ਨੌਜਵਾਨ ਪੀੜ੍ਹੀ ਤੈਅ ਕਰਦੀ ਹੈ। ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਕੋਈ ਤਬਦੀਲੀਆਂ, ਵੱਡੀਆਂ ਤਬਦੀਲੀਆਂ ਆਈਆਂ, ਇਨਕਲਾਬ ਆਏ, ਉਹਨਾਂ ਦੀ ਅਗਵਾਈ ਵੀ ਨੌਜਵਾਨਾਂ ਨੇ ਹੀ ਕੀਤੀ। ਦੂਜਾ ਇਹ ਕਿ ਅੱਜ ਦਾ ਨੌਜਵਾਨ ਕੱਲ੍ਹ ਦਾ ਨਾਗਰਿਕ ਬਣਨਾ ਅਤੇ ਇਹਨਾਂ ਨੇ ਹੀ ਦੇਸ਼ ਸਾਂਭਣਾ ਹੈਗਾ। ਨੌਜਵਾਨ ਪੀੜ੍ਹੀ ਨੂੰ ਸਹੀ ਸੇਧ ਦੇਣਾ ਫਰਜ਼ ਭਾਵੇਂ ਸਾਰਿਆਂ ਦਾ ਹੈਗਾ, ਪਰ ਇਸ 'ਚ ਮੋਹਰੀ ਭੂਮਿਕਾ ਸਾਡੀ ਸਰਕਾਰ ਨੂੰ, ਜਿਸ ਨੇ ਦੇਸ਼ ਦੇ ਵਿੱਚ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਾਉਣੀਆਂ ਨੇ ਤਾਂ ਕਿ ਨੌਜਵਾਨ ਪੀੜ੍ਹੀ ਦੇ ਸਾਹਮਣੇ ਕੋਈ ਆਦਰਸ਼ ਵੀ ਹੋਵੇ ਅਤੇ ਉਸ ਆਦਰਸ਼ ਨੂੰ ਜੇ ਪ੍ਰਾਪਤ ਕਰਨਾ ਚਾਹੁੰਦੀ ਹੈ ਨੌਜਵਾਨ ਪੀੜ੍ਹੀ, ਤਾਂ ਉਸ ਨੂੰ ਹਰ ਪੱਖ ਦੀ ਸਹਾਇਤਾ ਹੋਵੇ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਹਾਲੀ ਤੋਂ ਮਨੋਜ ਕਿਰਦਰ, ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਪਟਿਆਲਾ ਤੋਂ ਰਾਊ ਵਰਿੰਦਰ, ਫਾਜ਼ਿਲਕਾ ਤੋਂ ਜੈਲੇਸ਼ ਠਠਈ, ਪਠਾਨਕੋਟ ਤੋਂ ਰਜਨੀਸ਼ ਕੁਮਾਰ ਅਤੇ ਮੋਗਾ ਤੋਂ ਊਸ਼ਾ ਕੌਰ ਜਸ਼ਨ। ਇਸ ਦੇ ਨਾਲ ਹੀ samachardarshan ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਰਾਜੇਸ਼ ਪਾਲੀ।